ਡਰਾਈਵਰ ਹੁਣ ਸਾਵਧਾਨ ਹੋ ਜਾਣ ਤਾਂ ਜੇਕਰ ਉਹਨਾਂ ਨੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕੀਤੀ ਤੇ ਉਹਨਾਂ ਤੇ ਵੱਡੀ ਕਾਰਵਾਈ ਜਿਹੜੀ ਉਹ ਹੋਵੇਗੀ। Jalandhar Police ਸਖਤ ਹੋ ਚੁੱਕੀ ਹੈ ਤੇ Jalandhar Police ਉਹਨਾਂ ਡਰਾਈਵਰਾਂ ਤੇ ਵੀ ਕਾਰਵਾਈ ਕਰ ਰਹੀ ਹੈ ਜਿਹੜੇ ਕਿ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰ ਰਹੇ ਹੈ। ਤੇ ਕੰਪਨੀ ਬਾਗ ਦੇ ਵਿੱਚ ਉਲੰਘਣਾ ਕਰਨ ਵਾਲੇ ਡਰਾਈਵਰਾਂ ਦਾ ਪੁਲਿਸ ਦੇ ਵੱਲੋਂ ਚਲਾਨ ਕੱਟਿਆ ਗਿਆ। ਜਲੰਧਰ ਕੰਪਨੀ ਬਾਗ ਚੌਂਕ ਤੇ ਟ੍ਰੈਫਿਕ ਪੁਲਿਸ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਡਰਾਈਵਰਾਂ ਵਿਰੁੱਧ ਸਖਤ ਕਾਰਵਾਈ ਕਰ ਰਹੀ ਹੈ। ਇਸ ਦੌਰਾਨ ਪੁਲਿਸ ਨੇ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਕਈ ਡਰਾਈਵਰਾਂ ਦੇ ਚਲਾਨ ਵੀ ਕੀਤੇ ਨੇ ਤੇ ਪਰ ਜਦੋਂ ਪੁਲਿਸ ਨੇ ਬਾਈਕ ਸਵਾਰ ਦੋ ਨੌਜਵਾਨਾਂ ਨੂੰ ਰੋਕਿਆ ਤਾਂ ਭਾਰੀ ਹੰਗਾਮਾ ਹੋ ਗਿਆ। ਉਸ ਵੇਲੇ ਜਦੋਂ ਇਹਨਾਂ ਦੋਵੇਂ ਬਾਈਕ ਸਵਾਰਾਂ ਤੋਂ ਦਸਤਾਵੇਜ਼ ਮੰਗੇ ਗਏ ਆ ਤੇ ਡਾਕੂਮੈਂਟਸ ਮੰਗੇ ਗਏ ਤਾਂ ਉਸ ਵੇਲੇ ਇਹਨਾਂ ਦੇ ਵੱਲੋਂ ਜਿਹੜਾ ਹੰਗਾਮਾ ਕਰ ਦਿੱਤਾ ਗਿਆ ਤੇ ਨੌਜਵਾਨਾਂ ਨੇ ਪੁਲਿਸ ਨਾਲ ਗਲਤ ਭਾਸ਼ਾ ਦੀ ਵੀ ਵਰਤੋਂ ਕੀਤੀ ਹੈ। ਦੋ ਨੌਜਵਾਨ ਹੁੰਦੇ ਜਿਨ੍ਹਾਂ ਨੂੰ ਰੋਕਿਆ ਗਿਆ ਤੇ ਪੁਲਿਸ ਨੇ ਇਹਨਾਂ ਤੋਂ ਇਹਨਾਂ ਦੇ ਜਿਹੜੇ ਆ ਦਸਤਾਵੇਜ਼ ਪੁੱਛੇ ਆ ਤਾਂ ਉਸ ਤੋਂ ਬਾਅਦ ਇਹ ਹੰਗਾਮਾ ਜਿਹੜਾ ਵੱਡਾ ਇਹਨਾਂ ਦੇ ਵੱਲੋਂ ਕੀਤਾ ਗਿਆ, ਰੌਲਾ ਪਾ ਲਿਆ ਗਿਆ ਤੇ ਮੌਕੇ ਤੋਂ ਇਹ ਫਰਾਰ ਵੀ ਹੋ ਜਾਂਦੇ ਨੇ। ਪੁਲਿਸ ਨੇ ਕੰਪਨੀ ਬਾਗ ਚੌਂਕ ਤੇ ਚੈੱਕ ਪੋਸਟ ਤੇ ਬਾਈਕ ਸਵਾਰ ਨੌਜਵਾਨਾਂ ਨੂੰ ਰੋਕਿਆ ਸੀ। ਇਸ ਦੌਰਾਨ ਜਦੋਂ ਪੁਲਿਸ ਨੇ ਬਾਈਕ ਦੇ ਦਸਤਾਵੇਜ਼ ਮੰਗੇ ਤਾਂ ਦਸਤਾਵੇਜ਼ਾਂ ਦੇ ਵਿੱਚ ਇਹਨਾਂ ਦੀ ਜਿਹੜੀ ਮਿਆਦ ਸੀ ਉਹ ਖਤਮ ਹੋ ਚੁੱਕੀ ਸੀ, ਜਿਸ ਤੋਂ ਬਾਅਦ ਪੁਲਿਸ ਨੇ ਉਹਨਾਂ ਨੂੰ ਆਰਸੀ ਦੀ ਮਿਆਦ ਖਤਮ ਹੋਣ ਤੇ ਵੀ ਗੱਡੀ ਦੇ ਮਾਲਕ ਬਾਰੇ ਪੁੱਛਿਆ ਤਾਂ ਉਹਨਾਂ ਨੇ ਪੁਲਿਸ ਦੇ ਨਾਲ ਹੀ ਦੁਰਵਿਹਾਰ ਕੀਤਾ, ਪੁਲਿਸ ਨਾਲ ਗਲਤ ਭਾਸ਼ਾ ਦੀ ਵਰਤੋਂ ਕੀਤੀ ਅਤੇ ਰੌਲਾ ਪਾ ਲਿਆ, ਹੰਗਾਮਾ ਕਰਨਾ ਸ਼ੁਰੂ ਕਰ ਦਿੱਤਾ। ਫਿਰ ਉੱਥੋਂ ਫਰਾਰ ਵੀ ਹੋ ਜਾਂਦੇ ਨੇ, ਜਿਸ ਤੋਂ ਬਾਅਦ ਕਿ ਪੁਲਿਸ ਨੇ ਇਹਨਾਂ ਤੇ ਦੱਸਦੇ ਕਿ ਕਾਰਵਾਈ ਕਰਦੇ ਹੋਏ ਦੱਸਦੇ ਕਿ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਅਭਿਨੰਦਨ ਨੇ ਕਿਹਾ ਕਿ ਕੰਪਨੀ ਬਾਗ ਚੌਂਕ ਤੇ ਪੁਲਿਸ ਚੈੱਕ ਪੋਸਟ ਸੀ। ਇਸ ਦੌਰਾਨ ਪੁਲਿਸ ਮੁਲਾਜ਼ਮਾਂ ਨੇ ਦੋ ਨੌਜਵਾਨਾਂ ਨੂੰ ਰੋਕਿਆ ਅਤੇ ਉਹਨਾਂ ਤੋਂ ਪੁੱਛਗਿੱਛ ਕੀਤੀ ਹੈ, ਜਿਸ ਤੋਂ ਬਾਅਦ ਨੌਜਵਾਨਾਂ ਨੇ ਵੀਡੀਓ ਵੀ ਬਣਾਉਣੀ ਸ਼ੁਰੂ ਕਰ ਦਿੱਤੀ ਹੈ। ਇਸ ਦੌਰਾਨ ਨੌਜਵਾਨਾਂ ਨੇ ਪੁਲਿਸ ਨਾਲ ਬਦਸਲੂਕੀ ਕਰਨੀ ਸ਼ੁਰੂ ਕਰ ਦਿੱਤੀ ਅਤੇ ਉੱਥੇ ਹੰਗਾਮਾ ਕਰਨਾ ਸ਼ੁਰੂ ਕਰ ਦਿੱਤਾ। ਤੇ ਪੁਲਿਸ ਦੇ ਵੱਲੋਂ ਕੀ ਜਾਣਕਾਰੀ ਦਿੱਤੀ ਗਈ ਹੈ, ਉੱਥੇ ਪੁਲਿਸ ਮੌਜੂਦ ਸੀ ਅਤੇ ਜਿਹੜੇ ਹੋਰ ਲੋਕ ਸੀ, ਰਾਹਗੀਰ ਸੀ, ਉਹਨਾਂ ਦੇ ਵੱਲੋਂ ਵੀ ਇਸ ਬਾਰੇ ਹੰਗਾਮੇ ਬਾਰੇ ਪੂਰੀ ਜਾਣਕਾਰੀ ਦਿੱਤੀ ਗਈ ਹੈ।
ਇੱਥੇ ਕੰਪਨੀ ਬਾਗ ਚੌਂਕ ਤੇ ਨਾਕਾ ਲੱਗਾ ਸੀਗਾ। ਦੋ ਸਰਦਾਰ ਮੁੰਡੇ ਸੀਗੇ, ਇੱਕ ਨੇ ਟੋਪੀ ਪਾਈ ਹੋਈ ਸੀ ਡਰਾਈਵਰ ਨੇ, ਦੂਜਾ ਪਿੱਛੇ ਬੈਠਾ ਸੀਗਾ। ਇਹਨਾਂ ਨੇ ਰੋਕਿਆ, ਉਹਦੇ ਕੋਲ ਸਿਰਫ ਕਾਗਜ਼ ਮੰਗੇ ਆ ਕਿ ਹਾਂ ਬੇਟਾ ਕਾਗਜ਼ ਦਿਖਾ ਦੇ। ਉਹ ਤੋਂ ਬਹਿਸਣ ਲੱਗ ਗਿਆ, ਵੀਡੀਓ ਬਣਾਉਣ ਲੱਗਿਆ, ਗਾਲਾਂ ਕੱਢਣ ਲੱਗ ਗਿਆ। ਫਿਰ ਕਹਿੰਦੇ ਝੂਠਾ ਇਲਜ਼ਾਮ ਲਾਉਂਦੇ ਸੀ ਕਿ ਤੂੰ ਧੱਕੇ ਮਾਰੇ ਆ, ਗਾਲਾਂ ਕੱਢੀਆਂ। ਕੈਮਰੇ ਲੱਗੇ ਦੇਖ ਲਓ, ਅਗਲਾ ਕਰਦਾ ਹੀ ਨਹੀਂ।
ਕਾਗਜ਼ ਮੰਗਣ ਤੇ ਗਾਲਾਂ ਕੱਢਣ
ਕਾਗਜ਼ ਮੰਗਣ ਤੇ ਇੰਨਾ ਹੋ ਗਿਆ ਕਿ ਹਾਂ ਵੀ ਉਹਨਾਂ ਨੇ ਇਹੀ ਕਿਹਾ ਕਿ ਕਾਗਜ਼ ਦਿਖਾ ਦਿਓ। ਆਰਸੀ ਐਕਸਪਾਇਰ 2024 ਦੀ ਸੀਗੀ। ਜਦੋਂ ਉਹਨਾਂ ਨੇ ਏਸੀ ਦੇ ਕਾਗਜ਼ਾਂ ਦਾ ਪੁੱਛਿਆ ਤੇ ਉਹ ਇਹਨਾਂ ਨਾਲ ਬਹਿਸਣ ਲੱਗ ਗਏ, ਗਾਲੀ ਗਲੋਚ ਕਰਨ ਲੱਗ ਗਏ। ਫਿਰ ਧਮਕੀ ਦੇ ਕੇ ਗਏ ਆ, ਜਾ ਜਿੱਥੇ ਮਰਜ਼ੀ ਲੈ ਜਾ, ਅਸੀਂ ਛਡਾ ਲਾਂਗੇ। ਜਦੋਂ ਭੱਜਣ ਲੱਗੇ ਇਹਨਾਂ ਨੇ ਫੜਿਆ ਆ ਤੇ ਇੱਕ ਸਰਦਾਰ ਨੇ ਟੋਪੀ ਪਾਈ ਸੀ, ਆਪਣੀ ਟੋਪੀ ਲਾਹ ਕੇ ਰੁਮਾਲ ਬੰਨਿਆ ਸੀ, ਕਹਿੰਦਾ ਕਿ ਇਹਨੇ ਮੇਰੇ ਕੇਸਾਂ ਨੂੰ ਹੱਥ ਪਾਇਆ, ਮੈਂ ਸਰਦਾਰ ਹਾਂ।
ਤੇ ਉੱਥੋਂ ਭੱਜ ਗਏ।
ਮੋਟਰਸਾਈਕਲ ਇੱਧਰੋਂ ਆਉਂਦਾ ਦਿਖਾਈ ਤੁਹਾਨੂੰ ਰੋਕਿਆ ਜਦੋਂ ਨਾ ਪੇਪਰ ਪੁੱਛੇ ਤੇ ਪਹਿਲਾਂ ਤਾਂ ਪੇਪਰ ਦੇਣ ਤੋਂ ਇਨਕਾਰੀ ਕਰਦੇ ਸੀ। ਪੇਪਰ ਕਹਿੰਦੇ ਸਾਡੇ ਕੋਲ ਸਾਰੇ, ਕਿਹੜੀ ਬੇਸ ਤੇ ਸਾਨੂੰ ਰੋਕਿਆ ਤੁਸੀਂ? ਮੈਂ ਕਿਹਾ ਤੁਹਾਡਾ ਵੀ ਨੰਬਰ ਪਲੇਟ ਸਰਕਾਰੀ ਨਹੀਂ ਲੱਗੀ ਉਹ ਤੇ ਤੁਹਾਡੇ ਜੇ ਤੁਹਾਡਾ ਲਾਇਸੈਂਸ ਬਣਿਆ, ਲਾਇਸੈਂਸ ਦਿਖਾ ਦਿਓ। ਮੇਰਾ ਕਹਿੰਦਾ ਬਣਿਆ ਲਾਇਸੈਂਸ। ਮੈਂ ਕਿਹਾ ਦਿਖਾ ਦਿਓ ਜੇ ਹੈਗਾ ਤਾਂ। ਜਦ ਕਿ ਉਹਦੇ ਕੋਲ ਲਾਇਸੈਂਸ ਵੀ ਹੈ ਨਹੀਂ ਸੀਗਾ। ਜਦੋਂ ਉਹਨਾਂ ਨੇ ਆਰਸੀ, ਪਹਿਲਾਂ ਤਾਂ ਆਰਸੀ ਵੀ ਦਿਖਾਉਂਦੇ ਸੀ, ਜਦੋਂ ਆਰਸੀ ਕੱਢ ਕੇ ਚੈੱਕ ਕਰਾਈ, ਜਦੋਂ ਚੈੱਕ ਕੀਤਾ ਉਹ ਆਰਸੀ 24 ਦੀ ਐਕਸਪਾਇਰ ਹੋ ਚੁੱਕੀ ਸੀਗੀ। ਠੀਕ ਆ ਨਾ? ਇੰਨੇ 'ਚ ਵੀ ਉਹ ਲੱਗ ਪਿਆ ਅੱਗੇ ਵੀਡੀਓ ਬਣਾਉਣ, ਦੇਖੋ ਜੀ ਸਾਡਾ ਪੁਲਿਸ ਧੱਕਾ ਕਰਦੀ ਹੈ ਜੀ। ਉਹ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਦੋ ਪ੍ਰੈਸ ਵਾਲੇ ਮੁੰਡੇ ਆ ਗਏ, ਮੀਡੀਆ ਵਾਲੇ ਆ ਗਏ, ਫਿਰ ਉਹਨਾਂ ਨੂੰ ਕੀਤਾ ਵੀ ਹੁਣ ਅਸੀਂ ਫਸ ਜਾਣਾ। ਉਹਨੇ ਭੱਜਣ ਦੀ ਕੀਤੀ ਜ਼ਿਆਦਾ, ਮੌਕੇ ਤੋਂ ਭੱਜ ਗਿਆ ਉਹ, ਮੋਟਰਸਾਈਕਲ ਛੱਡ ਗਏ।
ਇਹ ਕਿੰਨੇ ਜਣੇ ਸੀ ਟੋਟਲ?
ਦੋ ਜਣੇ ਸੀਗੇ, ਦੋਨੇ ਸਰਦਾਰ ਸੀਗੇ।
ਇਹ ਕੀ ਤੇ ਸਰ, ਉਹਨਾਂ ਨੇ ਪਛਾਣ ਪੱਤਰ ਹੋਰ ਲਿਖਿਆ ਲਿੱਤਾ ਉਹਨਾਂ ਕੋਲ ਤੁਸੀਂ?
ਉਹਨਾਂ ਕੋਲ ਆਪਣਾ ਆਈਡੀ ਪ੍ਰੂਫ ਕੋਈ ਨਹੀਂ ਸੀਗਾ। ਆਪਣਾ ਆਈਡੀ ਪ੍ਰੂਫ ਨਾ ਤਾਂ ਉਹਨੇ ਸਿਰਫ ਆਪਣਾ ਦਿਲਪ੍ਰੀਤ ਨਾਂ ਲਿਖਾਇਆ, ਦੱਸਿਆ ਮਾੜਾ ਜਿਹਾ ਬਸ।
ਕੋਈ
ਦਿਲਪ੍ਰੀਤ ਸਾਨੂੰ ਬਾਬੂ ਮੁਖਤਿਆਰ ਸਿੰਘ, ਇਹ ਤੋਂ ਜ਼ਿਆਦਾ ਕੁਝ ਨਹੀਂ ਦੱਸਿਆ ਉਹਨੇ।
ਜਿਹੜੇ ਲੋਕ ਖੜੇ ਨੇ, ਉਹ ਕਹਿ ਰਹੇ ਗਾਲੀ ਗਲੋਚ ਵੀ ਤੁਹਾਡੇ ਨਾਲ ਕੀਤੀ, ਮਿਸਬਿਹੇਵ ਵੀ ਕੀਤਾ।
ਉਹ ਮਿਸ ਤੋਂ ਇਹੀ ਬਦਤਮੀਜੀ ਕਰ ਰਿਹਾ ਸੀ ਨਾ ਉਹ, ਮਤਲਬ ਵੀ ਤੁਸੀਂ ਸਾਡਾ ਧੱਕਾ ਕਰਦੇ ਆ ਜੀ, ਉਹ ਆਪਣਾ ਬਚਣ ਲਈ ਵੀਡੀਓ ਬਣਾ ਰਿਹਾ ਸੀ ਉਲਟੀ ਸਾਡੀ ਵੀ ਤੁਸੀਂ ਸਾਡਾ ਧੱਕਾ ਕਰਦੇ ਆ।
ਤੇ ਫਿਰ ਭੱਜ ਕਿਉਂ ਗਿਆ ਇੱਕਦਮ?
ਉਹ ਇੱਕਦਮ ਜੋ ਦੇਖਿਆ ਮੀਡੀਆ ਦਾ ਇੱਕ ਜਣਾ ਇੱਧਰ ਨੂੰ ਭੱਜ ਗਿਆ ਸਾਨੂੰ ਜੋਤੀ ਚੌਂਕ ਸਾਈਡ ਨੂੰ, ਦੂਜਾ ਆਪਣੇ ਇੱਧਰ ਨੂੰ ਵੀ ਆਪਣੇ ਨਹਿਰੂ ਗਾਰਡਨ ਵਾਲੀ ਸਾਈਡ ਨੂੰ ਭੱਜ ਗਿਆ ਵਾ।
ਇਹ ਦੇਖਿਆ ਵੀ ਚੋਰੀ, ਮੋਟਰਸਾਈਕਲ ਚੋਰੀ ਦਾ ਵੀ ਹੋ ਸਕਦਾ।
ਹੋ ਸਕਦਾ ਚੋਰੀ ਦਾ ਹੋ ਸਕਦਾ।
ਹੁਣ ਜਿਹੜਾ ਮੋਟਰਸਾਈਕਲ ਕਿੱਥੇ ਰੱਖਿਆ ਗਿਆ?
ਇਹ 4 ਨੰਬਰ ਥਾਣੇ ਡਿਊਟੀ ਅਫਸਰ ਦੇ ਹਵਾਲੇ ਕਰਤਾ ਜੀ ਇਹ।
ਸਰ,
ਤੁਸੀਂ ਸਰਚ ਕੀਤਾ ਨਾ, ਮੋਟਰਸਾਈਕਲ ਕਿੱਥੇ ਦਾ ਨਿਕਲਿਆ?
ਮੋਟਰਸਾਈਕਲ ਬੇਸਿਕਲੀ ਇਹਦਾ ਨੰਬਰ ਹੈ ਮੋਗੇ ਦਾ ਆ, PB 29।
ਕਿ ਇਹਨਾਂ ਦੇ ਕਿਸੇ ਰਿਸ਼ਤੇਦਾਰ ਦੇ ਨਾਮ ਤੇ ਜਾਂ ਇਹਨਾਂ ਦਾ ਆਪਣੇ?
ਨਹੀਂ ਜੀ, ਇਹਨਾਂ ਨੂੰ ਕੁਝ ਨਹੀਂ ਪਤਾ, ਉੱਦਾਂ ਹੀ ਉਹਨਾਂ ਨੂੰ ਪਤਾ ਹੀ ਨਹੀਂ ਕਿਹਦੇ ਨਾਂ ਤੇ ਆ ਉਹਨਾਂ ਨੂੰ। ਉੱਦਾਂ ਹੀ ਫੌਜਾ ਸਿੰਘ ਫੌਜਾ ਸਿੰਘ ਕਰੀ ਜਾਂਦੇ ਜਾਈ ਕਿ ਉਹ ਕਿਹਦੇ ਨਾਂ ਤੇ, ਮਹਿੰਦਰ ਸਿੰਘ ਦੇ ਨਾਂ ਤੇ, ਮਹਿੰਦਰ ਸਿੰਘ ਦੇ ਨਾਂ ਤੇ ਆ ਉਹ।
ਮਤਲਬ ਤੁਹਾਨੂੰ ਕੀ ਲੱਗਦਾ ਕਿ ਮੋਟਰ ਚੋਰੀ ਦਾ ਜਾਂ?
ਹੋ ਸਕਦਾ ਮੋਟਰਸਾਈਕਲ ਚੋਰੀ ਦਾ ਹੋਵੇ। ਅੱਗੇ ਵੈਰੀਫਾਈ, ਅੱਗੇ ਡਿਊਟੀ SHO ਸਾਹਿਬ ਤੇ ਡਿਊਟੀ ਅਫਸਰ ਦੇ ਹਵਾਲੇ ਕਰਤਾ ਆ, ਉਹ ਅਗਲਾ ਵੈਰੀਫਾਈ ਕਰ ਲੈਣਗੇ ਫਿਰ ਉਹ।
ਠੀਕ ਹੈ, ਹੁਣ ਕੀ?
ਹੁਣ ਜਿੱਦਾਂ ਕਿ ਤੁਹਾਡੇ ਨਾਲ ਗਾਲੀ ਗਲੋਚ ਵੀ ਕੀਤੀ ਤੇ ਭੱਜਦੇ ਵੀ ਹੋਏ ਦਿਖਾਈ ਦਿੱਤੇ ਆ, ਤੁਸੀਂ ਵੀਡੀਓ ਵੀ ਬਣਾਈ ਆ।
ਉਹ ਨਹੀਂ, ਜਿਹੜੀ ਬਣਦੀ ਕਾਰਵਾਈ ਉਹ SHO ਸਾਹਿਬ ਨੂੰ ਕੱਟ ਕਰਨਾ, ਜਿਹੜੀ ਬਣਦੀ ਕਾਰਵਾਈ ਕਰ ਦੇਣ।
ਇਸ ਨੂੰ ਕਿਸ ਤਰ੍ਹਾਂ ਦੇ ਤੁਸੀਂ ਆਪਣੀ ਡਿਊਟੀ ਕਰਦੇ ਹੋ, ਸੜਕਾਂ ਤੇ ਖੜੇ ਹੋ ਕੇ ਤੁਸੀਂ ਟ੍ਰੈਫਿਕ ਰੂਲ ਸਮਝਾਉਂਦੇ ਹੋ ਤੇ ਤੁਹਾਡਾ ਹੀ ਮਿਸਬਿਹੇਵ ਹੁੰਦਾ।
ਇਹ ਤਾਂ ਭਾਜੀ ਆਮ ਲੋਕਾਂ ਨੂੰ ਹੁਣ ਹੋ ਗਿਆ ਨਾ, ਸੋਸ਼ਲ ਮੀਡੀਆ ਤੇ ਆਪਣਾ ਆਪ ਨੂੰ ਬਚਣ ਲਈ ਕੋਈ ਨਾ ਕੋਈ ਵਾਲਾ ਡਰਾਮਾ ਤਾਂ ਕਰਦਾ ਹੀ ਅਗਲਾ ਨਾ, ਕੋਈ ਵੀਡੀਓ ਬਣਾਉਣ ਪੈਂਦਾ। ਦੇਖੋ ਜੀ, ਹੁਣ ਚਲਾਨ ਤੋਂ ਮਾਰੇ ਡਰਦੇ ਮਾਰੇ ਆਪਣੇ ਆਪ ਨੂੰ ਨਹੀਂ ਸੁਧਾਰਦੇ, ਲੇਕਿਨ ਦੂਜੇ ਨੂੰ ਦੋਸ਼ ਦੇਣ ਲੱਗ ਪੈਂਦੇ ਆ।